ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਇਆ ਮਿੱਤਰੋ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਰੋਡੇ ਵਿੱਚੋਂ। ਰੋਡੇ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਤੇ ਘਰ ਇਸ ਟਾਈਮ ਮੌਜੂਦ ਆ ਇੱਥੇ ਮੈਂ ਸੋਨੀ ਬਾਈ ਕੇ ਘਰੇ। ਵੀਰ ਹੁਣਿਆਂ ਦਾ ਵਪਾਰ ਦਾ ਕੰਮ ਆ। ਜਾਨਵਰ ਬਾਈ ਹੁਣਿਆਂ ਦੇ ਕੋਲੇ ਅੱਜ ਤਿੰਨ ਮਿੱਤਰੋ, ਤਿੰਨੇ ਟੌਪ ਕਲਾਸ ਨੀਲੀ ਰਾਵੀ ਨਸਲ। ਨੀਲੀ ਰਾਵੀ ਨਸਲ, ਕਣਕ ਦੀ ਫਸਲ ਤੇ ਬੰਦੇ ਦੀ ਅਕਲ, ਇਹ ਤਿੰਨੇ ਚੀਜ਼ਾਂ ਦਾ ਮੁੱਲ ਪੈਂਦਾ ਵਾ ਮਿੱਤਰੋ ਜ਼ਿੰਦਗੀ ਦੇ ਵਿੱਚ। ਤੇ ਅੱਜ ਇਸੇ ਤਰ੍ਹਾਂ ਦੀਆਂ ਤੁਹਾਨੂੰ ਰੂਬਰੂ ਕਰਾਂਗੇ ਤਿੰਨ ਜਾਨਵਰ ਮਿੱਤਰੋ। ਸਾਰੀ ਕਹਾਣੀ ਜਾਣਕਾਰੀ ਹੈ ਜਿਹੜੀ ਉਹ ਵੀਡੀਓ ਦੇ ਵਿੱਚ ਹੋਊਗੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਦੇਖਣ ਤੋਂ ਬਾਅਦ ਤੁਹਾਡਾ ਧੰਨਵਾਦ ਹੋਊਗਾ। ਆਜੋ ਸਾਰੇ ਜਣ। ਸੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਠੀਕ ਠਾਕ ਹੈ ਸਰ, ਬਸ ਕਿਰਪਾ ਮਾਲਕ ਦੀ, ਵਧੀਆ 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 ਸਰ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ? ਵੀਰੇ ਸਤਿ ਸ਼੍ਰੀ ਅਕਾਲ। ਉਹ ਬਾਈ ਨੂੰ ਵੀ ਬੁਲਾ ਦੇ ਬਾਈ। ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ ਵੀਰੇ। ਅੱਛਾ ਸੋਨੀ ਬਾਈ, ਅੱਜ ਜਾਨਵਰ ਆਪਣੇ ਕੋਲ ਤਿੰਨ ਆ ਹਨਾ?
ਹਾਂਜੀ ਬਾਈ।
ਤੇ ਪਹਿਲੇ ਨੰਬਰ ਤੇ ਮੈਂਹ ਆ ਜਿਹੜੀ, ਕੀ ਡਿਟੇਲ ਆ ਬਾਈ?
ਇਹ ਸਰ ਵੀ ਤੀਜੇ ਸੂਏ ਸੂਣੀ ਆ।
ਠੀਕ ਆ ਬਾਈ, ਤੋਰ ਦੀਂ ਖੋਲ ਕੇ। ਅੱਛਾ ਜੀ,
ਆਹ ਤੋਰ ਦੇ। ਪਿਛਲੇ ਸੂਏ ਆਪਾਂ ਘਰੇ ਚੋਈ ਆ।
ਠੀਕ ਹੈ ਜੀ।
ਵੈਸੇ ਆਪਣਾ ਕਾਰੋਬਾਰ ਹੈਗਾ ਵੇਚਣ ਦਾ, ਵੇਚਣ ਵਾਸਤੇ ਲਈ ਸੀ ਘਰੇ, ਥੋੜੇ ਦੁੱਧ ਦੀ ਪ੍ਰੋਬਲਮ ਸੀ ਪਿਛਲੇ ਸੂਏ ਤੇ ਆਪਾਂ ਘਰੇ ਇਹਨੂੰ ਬੰਨ ਲਿਆ ਸੀ ਦੁੱਧ।
ਜੀ ਜੀ, ਮੈਂ ਘਰੇ ਚੋਲੀ।
ਹਾਂ, ਘਰੇ ਚੋਲੀ ਸੀ।
ਕਿੰਨੇ ਦੁੱਧ ਤੇ ਚੱਲ ਗਈ ਬਈ ਆਪਣੀ ਸੇਵਾ?
ਇਹ ਆਪਾਂ 15 ਕਿਲੋ ਦੁੱਧ ਚੋਇਆ ਇਹਦਾ।
15 ਕਿਲੋ।
ਹੂੰ।
ਠੀਕ ਹੈ ਬਈ। ਚੋਣ ਚਾਣ ਚੰਗਾ ਨਿਕਲਿਆ ਬਈ?
ਚੋਣ ਦੀ ਪੋਲੀ ਧਾਰ ਹੈ, ਬਿਲਕੁਲ ਵਧੀਆ, ਕੋਈ ਚਵਾਈ ਦੀ ਭੂਰ ਛਿੱਟਾ ਬਿਲਕੁਲ ਪ੍ਰੋਪਰ ਓਕੇ ਹੈ।
ਵੱਡੀ ਵੱਡੀ ਬਹੁਤ ਆ, ਮੈਂ ਨਜਾਇਜ਼ ਵੱਡੀ ਆ ਨਾ।
ਹਾਂ, ਸੋਹਣੀ ਮੈਂ ਹਾਂ।
ਹਾਂ ਬਾਈ, ਕੱਦ ਵੇਲ ਬਹੁਤ ਚੰਗਾ ਮੈਂ ਦਾ।
ਹਾਂ, ਸੋਹਣੀ ਹੈ।
ਸੋਨੀ ਬਾਈ, ਇੱਕ ਗੱਲ ਹੋਰ ਆ, ਪੱਧਰੀ ਪੁੱਧਰੀ ਮੈਂਹ ਬਹੁਤ ਆ ਹਨਾ?
ਹਾਂ, ਨਹੀਂ ਵਧੀਆ ਝੋਟੀ ਹੈ, ਚੰਗੀ ਹੈ।
ਕਿੰਨਵਾਂ ਸੂਆ ਸੂਣਾ ਇਹਨੇ ਐਤਕੀ?
ਤੀਜਾ ਸੂਆ ਸੂਣਾ ਸਰ ਬੇ।
ਤੀਜਾ ਸੂਆ ਜੀ।
ਹੂੰ।
ਠੀਕ ਆ ਬਾਈ, ਐਤਕੀ ਫਿਰ ਦੁੱਧ ਉਹਨਾਂ ਦਾ ਦੇ ਹੀ ਦਊਗੀ ਹਾਂ 15 ਦਾ।
ਹਾਂ, 15-16 ਕਿਲੋ ਤੋਂ ਆਪਾਂ ਐਵੇਂ ਕਹੀਏ ਵੀ ਪਲੱਸ ਦੇ ਦੂਗੀ, ਇੰਨਾ ਦੇ ਦੂਗੀ। ਆਪਾਂ ਇੰਨਾ ਚੋਇਆ।
ਇਹਨਾਂ ਦੇ ਬਹੁਤ ਆ ਇਹਨਾਂ ਦੁੱਧ ਮੈਨੂੰ ਬਾਈ ਹਨਾ।
ਹਾਂ ਹਾਂ, ਜਿਹੜਾ ਆਪਾਂ ਚੋ ਲਿਆ ਆਪਾਂ ਉਹੀ ਕਵਾਂਗੇ।
ਹਾਂ, ਅੱਛਾ, ਇਹਦੇ ਨੂੰ ਟੀਕਾ ਤੁਸੀਂ ਕਿਹੜਾ ਪ੍ਰੋਵਾਈਡ?
ਟੀਕਾ ਇਹਦੇ ਆਪਾਂ ਲਵਾਇਆ ਜੀ ਆਪਣਾ ਬਾਦਲ ਬੁੱਲ ਦਾ ਜਿਹੜਾ ਸੀਮਨ ਲੱਗਿਆ ਇਹਦੇ।
ਬਾਦਲ ਬੋਲਦਾ ਸੀ ਮੈਨੂੰ ਲੱਗਿਆ ਬੱਚਾ ਵੀ ਫਿਰ ਟੌਪ ਹੀ ਆਊ ਬਾਬਾ ਹਨਾ।
ਹਾਂਜੀ ਹਾਂਜੀ ਹਾਂਜੀ
ਥੱਲੋਂ ਚੰਗੀ ਖਿੱਲਰ ਜਾਂਦੀ ਬਈ।
ਹਾਂਜੀ, ਸੋਹਣੀ ਬਣ ਜਾਂਦੀ ਹੈ। ਵੀਰਾਂ ਵਾਲੀ ਵਾਲਿਆਂ ਦਾ ਸੀਮਨ ਲੱਗਿਆ ਇਹਦੇ ਬਾਦਲ ਬੁੱਲ ਦਾ।
ਬਾਦਲ ਬੋਲ, ਠੀਕ ਆ। ਨਹੀਂ, ਥੱਲੋਂ ਸੋਹਣੀ ਬਣ ਜਾਂਦੀ ਤਿਆਰ।
ਸੋਹਣੀ ਬਣ ਜਾਂਦੀ ਹੈ, ਧੱਕ ਥੋੜੀ ਜਿਹੀ ਗਾਂਹ ਰੱਖਦੀ ਹੈ।
ਠੀਕ ਆ ਬਈ, ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ ਸਰ।
ਓਕੇ, ਠੀਕ ਹੈ। ਲੈ ਵੀ ਮਿੱਤਰੋ, ਤੀਜਾ ਸੂਆ ਸੂਣਾ ਇਹਨੇ, ਹਜੇ ਘੱਟ ਤੋਂ ਘੱਟ ਵੀ 10 ਦਿਨ ਤਾਂ ਲੈ ਜੂ।
ਹਾਂ ਹਾਂ, ਹਫਤੇ ਤੋਂ ਵੱਧ ਲੈ ਜੂਗੀ।
10 ਦਿਨਾਂ ਦੀ ਮੈਂਹ ਕੱਚੀ ਆ, ਥੱਲੋਂ ਧੱਕ ਜ਼ਰੂਰ ਥੋੜੀ ਜਿਹੀ ਗਾਂਹ ਨੂੰ ਰੱਖਦੀ ਆ, ਪਰ ਲੇਵੇ ਦਾ ਖਲਾਰਾ ਚੰਗਾ ਤੇ ਦੁੱਧ 15 ਕਿਲੋ ਦੇ ਦਿੰਦੀ ਆ ਬਾਈ। ਬਾਕੀ ਪੁੜਾ ਪੜਾ ਤੁਸੀਂ ਆਪ ਵੇਖ ਲਓ, ਪਿੱਛੋਂ ਪਿੱਛੋਂ ਮੈਂਹ ਕਿੱਡੀ ਚੰਗੀ ਆ। ਲੈ ਵੀ ਦੀ ਮੂੰਹ ਤੇ ਜਾਈ ਕਰਾਂ ਦੀ ਕੈਮਰਾ ਮੂੰਹ ਤੇ ਕਰ ਲਾ। ਆਹ ਇਹਦਾ ਮੂੰਹ ਵੇਖ ਲਓ ਬਾਈ ਮਿੱਤਰੋ ਹੁਣ, ਠੀਕ ਆ, ਮੱਥੇ ਦੇ ਵਿੱਚ ਬੱਲ, ਬਾਕੀ ਸਾਰੀ ਮੈਂਹ ਓਕੇ ਜਮਾਂ ਰਿਪੋਰਟ। ਤੇ ਹੁਣ ਆ ਜਾਓ ਬਾਈ ਉਹ ਟੇਢੇ ਕੱਟ ਵਾਲੇ ਜਿਨ੍ਹਾਂ ਨੇ ਟੇਢੀ ਧਾਰੀ ਲੈਣੀ ਆ। ਝੋਟੀ ਬਾਰੇ ਦੱਸੀ ਬਾਈ।
ਝੋਟੀ ਸਰਬ ਇਹ 27-28 ਮਹੀਨਿਆਂ ਦੀ ਇਹਦੀ ਉਮਰ ਆ।
ਠੀਕ ਹੈ ਜੀ।
ਤੇ ਚੰਗੇ ਸੀਮਨ ਰਿਕਾਰਡ ਦੀ ਆ, ਆਪਾਂ ਜਿਹੜਾ ਵੀ ਬੰਦਾ ਲਊਗਾ ਉਹਨੂੰ ਦੱਸ ਦਾਂਗੇ ਵੀ ਕਿਹੜੇ ਸੀਮਨ ਦੀ ਹੈ।
ਅੱਛਾ ਵੀ ਮਤਲਬ ਪ੍ਰੋਪਰ ਰਿਕਾਰਡ ਆਪਾਂ ਦੇ ਦਿਆਂਗੇ ਇਹਦਾ।
ਹਾਂ, ਆਪਾਂ ਰਿਕਾਰਡ ਦੇ ਦਿਆਂਗੇ ਵੀ ਕਿਹੜੇ ਸੀਮਨ ਦੀ ਹੈ।
ਠੀਕ ਹੈ ਜੀ। ਅੱਛਾ, ਕੋਈ AI ਵਗੈਰਾ ਲਈ ਇਹਨੇ ਹਜੇ?
ਨਹੀਂ, AI ਨਹੀਂ ਹਜੇ ਲਈ ਇਹਨੇ, ਇੱਕ ਦਿਨ ਤਾਰਾਂ ਕਰਦੀ ਸੀ ਪਰ ਆਪਾਂ ਸੀਮਨ ਨਹੀਂ ਲਵਾਇਆ।
ਠੀਕ ਹੈ ਬਾਈ, ਇੱਕ ਗੱਲ ਤਾਂ ਹੈ ਬਾਈ, ਜਦੋਂ ਹੋ ਗਈ ਤਿਆਰ ਹਨਾ ਫਿਰ ਤਾਂ।
ਹਾਂ, ਝੋਟੀ ਬਹੁਤ ਚੰਗੀ ਆ, ਬਾਕੀ ਕੰਪੀਟੀਸ਼ਨ ਵਾਲੀ ਝੋਟੀ ਹੈ, ਸੋਹਣੀ ਹੈ।
ਚੀਜ਼ ਆ ਇੱਕ।
ਹਾਂ, ਉਹ ਨਹੀਂ ਹੈਗੇ, ਦੋ ਪੈਰ ਹਜੇ ਚਿੱਟੇ ਆ।
ਮੂਹਰਲੇ ਪੈਰਾਂ ਦੇ ਨਿਸ਼ਾਨ ਹੈ ਨਹੀਂ ਹਨਾ, ਪੈਰ ਮਗਰਲੇ ਆ ਤੇ ਟੇਢੀ ਧਾਰੀ ਆ ਹਨਾ ਜੀ।
ਕਿੱਲਿਆਂ 'ਚ ਕਾਹਤੋਂ ਮਾਰਦਾ ਹੈ?
ਬਸ ਤਾਂ ਇਹਦਾ ਤਾਂ ਕੱਟ ਹੀ ਬਈ ਜਿਵੇਂ ਹਾਂ ਬਣੀ ਨਹੀਂ ਜਾਂਦਾ ਹੁਣ ਹਾਈਵੇ ਵੱਡਾ ਬਣਦਾ ਜਿਹੜਾ ਹਨਾ, ਉਹ ਚੀਜ਼ ਵਾਲੇ ਬਾਰੇ ਬਾਬੇ ਦੀ ਕਿਰਪਾ ਨਾਲ ਹੁਸਨ ਮੂੰਹ ਤਾਂ ਬਹੁਤ ਸੋਹਣਾ ਦਿੱਤਾ ਝੋਟੀ।
ਹੂੰ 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 ਨਹੀਂ ਨਹੀਂ, ਬਾਕੀ ਸਿੰਗ ਸੱਕਾ ਸੋਹਣਾ, ਬਾਕੀ ਪੁੜਾ ਚੰਗਾ
ਪੂੜਾ ਪੜਾ ਵੀ ਬਹੁਤ ਚੰਗਾ, ਤੁਰਨੀ ਤਰਨੀ ਵੀ ਬਹੁਤ ਚੰਗੀ ਹੈ ਹਨਾ।
ਤੇ ਚੰਗੇ ਖਾਨਦਾਨ ਦੀ ਕੱਟੀ ਹੈ ਇਹ।
ਚਲੋ ਜਿੱਤਣਾ ਹਾਰਨਾ ਮੁਕੱਦਰ, ਵਾਕਈ ਝੋਟੀ ਕੰਪੀਟੀਸ਼ਨ ਵਾਲੀ, ਕੋਈ ਸ਼ੱਕ ਨਹੀਂ। ਲੈ ਵੀ ਦੀਪ, ਨੇੜੇ ਹੋ ਜਾ ਤੇ ਦਿਖਾ ਦੇ ਇਹਦਾ ਥਣ, ਮੂੰਹ ਮੱਥੇ ਤੇ ਆ ਜੀ, ਮੂੰਹ ਖਿੱਚਾ ਇਹਨੂੰ। ਹਾਂ, ਗੱਡੀ ਖੁੱਲੀ ਕਰਕੇ ਦੀ ਟੇਢੀ ਧਾਰੀ ਵਿਖਾਈਏ ਆਪਾਂ। ਹਾਂ ਲੈ ਵੀ ਮਿੱਤਰੋ, ਆ ਲਓ ਬਾਈ। ਨਹੀਂ ਠੀਕ ਆ ਬਾਈ ਯਾਰ, ਚੀਜ਼ ਤਾਂ ਹੈ ਨਾ। ਅੱਛਾ, ਇਹਦਾ ਰੇਟ ਫਿਰ ਬਾਈ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਸਰ।
ਠੀਕ ਆ ਬਾਈ। ਅੱਖ ਇੱਧਰਲੀ ਵਿੱਚ ਜਵਾਬ ਫੁੱਲ ਆ ਬਈ, ਦਿਖਾ ਦੀ ਦੀਪ ਸਿਆ, ਕੋਈ ਇਹ ਨਾ ਕਹਦੇ ਵੀ ਇੱਕ ਅੱਖ 'ਚ ਜਵਾਬ ਹੈ ਨਹੀਂ।
ਪੂਰਾ ਫੁੱਲ ਆ ਦੋਨਾਂ ਅੱਖਾਂ।
ਅੱਖਾਂ ਦਿਖਾ ਦੀ ਦੋਵੇਂ ਮੇਰਾ ਬਾਈ, ਲਾਟ ਵਾਂਗੂ ਜਗਦੀਆਂ। ਦੂਜੀ ਅੱਖ ਦੇ, ਇੱਕ ਇੱਧਰਲੀ ਅੱਖ ਦੇ ਵਿੱਚ ਵੀ ਫੁੱਲ ਜਵਾਬ ਆ, ਦੂਜੀ 'ਚ ਵੀ ਹੈ ਨਾ ਬਾਈ।
ਹਾਂ, ਨਹੀਂ, ਦੋਨੇ ਅੱਖਾਂ ਦੇ ਪ੍ਰੋਪਰ ਜਵਾਬ ਹੈਗਾ।
ਹਾਂ ਹਾਂ। ਅੱਛਾ ਬਾਈ, ਆਹ ਜਿਹੜੀ ਬਾਈ ਤੂੰ 3 ਨੰਬਰ ਤੇ ਕੱਟੀ ਆ।
ਤੇ ਇਹ ਵੀ ਖੋਲ ਦੇ ਕਾਲੇ।
ਹਾਂਜੀ,
ਇਹ 13-14 ਮਹੀਨਿਆਂ ਦੀ ਉਮਰ ਹੈਗੀ ਹੈ ਸਰਬੇ ਦੀ, ਤੇ ਚੰਗੀ ਇਹਦੀ ਮਾਂ ਦਾ ਵੀ ਹੈਗਾ ਰਿਕਾਰਡ ਚੰਗਾ ਹੈਗਾ, ਤੇ ਇਹ ਬਾਪ ਵੱਲੋਂ ਵੀ ਚੰਗੇ ਰਿਕਾਰਡ ਦੀ ਹੈਗੀ ਹੈ।
ਠੀਕ ਆ ਜੀ, ਠੀਕ ਆ ਜੀ। ਮਤਲਬ ਪ੍ਰੋਪਰ ਰਿਕਾਰਡ ਹੀ ਮਿਲ ਜੂ ਇਹਦਾ, ਇਹਦਾ ਵੀ ਫੋਨ ਤੇ ਦੇ ਦੇਂਗੇ।
ਹਾਂ, ਪ੍ਰੋਪਰ ਰਿਕਾਰਡ ਮਿਲ ਜੂਗਾ। ਹਾਂ, ਇਹਦਾ ਹੀ ਫੋਨ ਤੇ ਦੇ ਦਾਂਗੇ।
ਠੀਕ ਹੈ ਜੀ। ਇਹ 13-14 ਮਹੀਨਿਆਂ ਦੀ ਆ।
ਹਾਂ, 13-14 ਮਹੀਨਿਆਂ ਦੀ ਇਹਦਾ ਬੱਚਾ।
ਪੇਟ ਪੂੜ ਕੱਟੀ ਦਾ ਬਹੁਤ ਖੁੱਲਾ ਹਨਾ।
ਹਾਂ, ਬਹੁਤ ਸੋਹਣਾ ਬੱਚਾ ਇਹ,
ਵਾਕਿਆ ਸਹੀ ਗੱਲ, ਬਣ ਜੂਗੀ ਬਾਈ ਚੌਧਰੀ ਇਹ ਵੀ 6 ਕੁ ਮਹੀਨਿਆਂ 'ਚ ਰਲ ਜੂ ਜੇ ਕੋਈ ਚੰਗੀ ਫੀਡ ਵਾਲੇ।
ਬਹੁਤ ਸੋਹਣੀ ਬਣੂਗੀ। ਬਾਕੀ ਇਹਦਾ ਜਿਹੜਾ ਥਣ ਥੁਣ ਦਾ ਨਾ ਸਾਈਜ਼ ਆ ਬੜਾ ਸੋਹਣਾ ਪ੍ਰੋਪਰ ਲੱਗਿਆ।
ਬਾਕੀ ਉਂਝ ਵੀ ਕੱਟੀ ਬਣਦੀ ਤਣਦੀ ਆ ਉਹ ਉੱਥੇ ਦੇਖੀ ਬਾਈ।
ਥਣ ਥੁਣ ਦਾ ਸਾਈਜ਼ ਇਹਦਾ ਬੜਾ ਸੋਹਣਾ, ਦਿਖਾ ਇਹਦੀ ਝੋਲੀ ਬੜੀ ਸੋਹਣੀ।
ਨਹੀਂ ਠੀਕ ਆ ਬਈ, ਝੋਲੀ ਝਾਲੀ ਤਾਂ ਵਾਕਈ ਐ ਗੱਭਣਾ ਹੁਣ ਜਿਵੇਂ ਨਾ।
ਹੂੰ ਹੂੰ ਬਹੁਤ ਮੋਟਾ ਮੋਟਾ ਇਹ ਗਲਾਸਾਂ ਵਰਗਾ ਥਣ ਲੱਗਿਆ ਇਹਨੂੰ, ਮੋਟਾ ਮੋਟਾ ਰੁੱਖ ਰੁੱਖ ਦਾ ਥਣ ਕੱਢੂਗੀ ਝੋਟੀ।
ਹਾਂ, ਇੱਕ ਗੱਲ ਇਹ ਇਹਦਾ ਵੀ ਰੇਟ ਫੋਨ ਤੇ ਹੀ ਹੈ ਜੀ? ਹਾਂਜੀ। ਹੁਣ ਕਿ ਇਹਦਾ ਵੀ ਰੇਟ ਫੋਨ ਤੇ ਹੀ ਹੋਊਗਾ?
ਇਹਦਾ ਵੀ ਰੇਟ ਫੋਨ ਤੇ ਸਰ।
ਠੀਕ ਹੈ ਬਈ। ਲੈ ਵੀ ਦੀਪ, ਥਣ ਇੱਕ ਵਾਰੀ ਫਿਰ ਕਲੀਅਰ ਕਰਾ ਦੇ। ਆ ਲਓ ਬਾਈ, ਥਣ ਵਾਕਈ ਨਾ। ਤੇ ਇਹਦਾ 3 ਜਨਵਰੀ ਹੀ ਹੈ ਫਿਰ ਬਈ ਇਹ।
ਹਾਂਜੀ ਹਾਂਜੀ, ਅੱਜ 3 ਜਾਨ।
ਠੀਕ ਹੈ ਬਾਈ, ਨੰਬਰ ਕਿਹੜੇ ਤੇ ਗੱਲ ਕਰੀਏ?
96462 05925
ਜੀ। 96462 09 925।
ਜੀ, 925।
ਲੈ ਵੀ ਮਿੱਤਰੋ, ਇਹ ਨੰਬਰ ਆ ਬਾਈਆਂ ਹੁਣਿਆਂ ਦਾ। ਪਿੰਡ ਹੈਗਾ ਵਾ ਜਿਹੜਾ ਵਾ ਮਿੱਤਰੋ ਰੋਡੇ, ਜ਼ਿਲ੍ਹਾ ਹੈਗਾ ਵਾ ਮੋਗੇ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਲਾਤਾ। ਫਿਰ ਅਗਲੀ ਕਾਰਵਾਈ ਲਈ ਤੁਹਾਡੇ ਹੱਥ ਆ, ਤੁਹਾਡੇ ਹੱਥ ਦੇ ਵਿੱਚ ਮੋਬਾਈਲ ਆ, ਤੁਸੀਂ ਕਰਨਾ ਵਾ ਫੋਨ, ਤੇ ਤੁਹਾਡੇ ਵਿੱਚ ਚਾਹੀਦਾ ਬਸ ਪਸ਼ੂ ਸਾਂਭਣ ਦਾ ਜਨੂੰਨ। ਹੋਰ ਇਸ ਤਰ੍ਹਾਂ ਦੇ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਜਦ ਤੱਕ ਲਈ ਜਿਉਂਦੇ ਰਹੋ।